ਟੁਡੇ 20 ਨਿਊਜ਼ ਅਤੇ nationaludaynews ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਪਿੰਡ ਕਾਲ ਜਰਾਣੀ ਦੇ ਅੰਦਰ ਪਹੁੰਚੇ ਹਾਂ। ਪਿੰਡ ਨੇ ਬਹੁਤ ਵੱਡਾ ਜੋ ਮਾਨ ਸਨਮਾਨ ਬਖਸ਼ਿਆ ਔਰ ਸਰਪੰਚੀ ਦਾ ਤਾਜ ਇਸ ਪਰਿਵਾਰ ਨੂੰ ਸੌਂਪਿਆ ਹੈ। ਆਪਾਂ ਮੰਨਦੇ ਹਾਂ ਕੜਾ ਮੁਕਾਬਲਾ ਹੋਣ ਤੋਂ ਬਾਵਜੂਦ ਵੀ ਬਹੁਤ ਵੱਡੀ ਜੋ ਜਿੱਤ ਮਿਲੀ ਹੈ, ਕੀ ਕਾਰਨ ਸੀ, ਪੂਰੀ ਜਾਣਕਾਰੀ ਦੇ ਲਈ ਅੱਜ ਅਸੀਂ ਸਰਪੰਚ ਦੇ ਕੋਲ ਆਏ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਨਰੋਤਮ ਸਿੰਘ ਹੈ ਸਰ।
ਨਰੋਤਮ ਸਿੰਘ। ਆਪਣੇ ਸਰਪੰਚ ਦਾ ਕੀ ਨਾਮ ਹੈ ਜੀ?
ਸਤਵੀਰ ਕੌਰ ਹੈ ਜੀ ਸਰ, ਮੇਰੀ ਮਿਸਿਜ਼ ਹੈ ਜੀ ਉਹ।
ਤੁਹਾਡੀ ਮਿਸਿਜ਼ ਹੈ। ਹਾਂਜੀ। ਜਿਵੇਂ ਪਿੰਡ ਦੇ ਅੰਦਰ ਜੇ ਪੁੱਛਦੇ ਆਪਾਂ ਸਰਪੰਚ ਦੇ ਬਾਰੇ ਤੇ ਤੁਹਾਡੇ ਬਾਰੇ ਬਹੁਤ ਜਾਣਕਾਰੀ ਦੱਸਦੇ ਆ, ਤੁਹਾਡਾ ਨਾਮ ਦੱਸਦੇ ਆ।
ਹਾਂਜੀ ਹਾਂਜੀ ਸਰ, ਮੈਂ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹਾਂ ਸਰ।
ਸੰਗਤ ਬਲਾਕ ਪ੍ਰਧਾਨ।
ਹਾਂ, ਸੰਗਤ ਦੇ ਬਲਾਕ ਪ੍ਰਧਾਨ ਜੀ, ਬਲਾਕ ਸੰਗਤ ਹੈ ਜੀ।
ਹਾਂਜੀ। ਦੋ ਧੜੇ ਇੱਥੇ ਚੋਣ ਲੜੇ, ਦੂਜੇ ਧੜੇ ਨੇ ਬਹੁਤ ਜ਼ੋਰ ਲਾਏ, ਪਰ ਜੋ ਇੱਕ ਪਾਸੇ ਹੈ ਉਹਨਾਂ ਨੇ ਜ਼ੋਰ ਨਹੀਂ ਲਾਇਆ, ਕੀ ਕਾਰਨ ਲੱਗਦਾ ਹੈ?
ਸਰ, ਉਹਨਾਂ ਨੇ ਤਾਂ ਤਾਮਜਾਮ ਦੰਡ ਭੇਦ ਸਾਰਾ ਕੁਝ ਹੀ ਵਰਤਿਆ ਜੀ ਉਹਨਾਂ ਨੇ ਵੀ। ਉਹਨਾਂ ਨੇ ਉੱਤੋਂ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰੀ, ਸਾਡੇ ਜਿਹੜੇ ਪੋਸਟਰ ਲਾਏ ਸੀ ਪੋਸਟਰ ਵੀ ਪਾੜਤੇ ਜੀ। ਤੇ ਹੋਰ ਤਰ੍ਹਾਂ ਵੀ ਉਹਨਾਂ ਦਾ ਜਿਹੜਾ ਨੈਟਵਰਕ ਸੀ ਆਪਦਾ ਉਹ ਵੀ ਬਹੁਤ ਤੇਜ਼ ਸੀਗਾ। ਉਹਨਾਂ ਦਾ ਮੇਰੇ ਨਾਲ ਭਰਾਪਾ ਵੀ ਵੱਡਾ ਹੈ ਜੀ। ਸਾਡੇ ਮੇਰੇ ਆਪਦੇ ਭਰਾਪੇ ਤਾਂ ਵੋਟ ਹੀ ਸਾਰੀ 160 65 ਹੈ ਜੀ। ਉਹਨਾਂ ਦੇ ਆਪਦੇ ਭਰਾਪੇ ਦੀ 800 ਵੋਟ ਦੇ ਕਰੀਬ ਹੈ ਜੀ।
ਬਹੁਤ ਵੱਡੀ ਜਿੱਤ ਹੋਈ, ਉਹਦਾ ਕੀ ਕਾਰਨ ਸੀ?
ਸਰ, ਉਹਦਾ ਕੰਮ ਉਹ ਤਾਂ ਜੋ ਵੀ ਮੈਂ ਪਾਰਟੀ ਤੋਂ ਪਹਿਲਾਂ ਵੀ ਪੰਚਾਇਤ ਦੇ ਵਿੱਚ ਨਾ ਹੁੰਦੇ ਹੋਏ ਵੀ ਇਹ ਇੱਕ ਪਾਰਟੀ ਦਾ ਅਹੁਦੇਦਾਰ ਹੋਣ ਕਰਕੇ ਵੀ ਮੈਂ ਪਹਿਲਾਂ ਹੀ ਕੰਮ ਬਹੁਤ ਕਰਵਾ ਚੁੱਕਿਆ ਜੀ। ਜਿਵੇਂ ਕਿ ਕੋਈ ਪਾਈਪਲਾਈਨ ਦਾ ਕਰ ਲਓ ਜੀ, ਪਾਈਪਲਾਈਨ 1 ਕਰੋੜ ਤੇ 48 ਲੱਖ ਰੁਪਏ ਦੇ ਜੋ ਅਸੀਂ ਪਾਈਪਲਾਈਨ ਪਿੰਡ ਨੂੰ ਅਸੀਂ ਮਨਜ਼ੂਰ ਕਰਵਾ ਕੇ ਲਿਆਂਦੀ ਹੈ, ਅਖੀਰ ਤੇ ਟਾਈਲਾਂ ਤੇ ਪਾਣੀ ਪਹੁੰਚਾਤਾ ਜੀ।
ਮਤਲਬ ਸਿਰਫ 1.5 ਕਰੋੜ ਦੇ ਨਾਲ ਪਾਈਪਲਾਈਨ ਜੋ ਪੀਣ ਦੇ ਪਾਣੀ ਦੀ ਸਮੱਸਿਆ ਸੀ?
ਨਹੀਂ, ਪੀਣ ਵਾਲੇ ਪਾਣੀ ਨਹੀਂ, ਖੇਤਾਂ ਵਾਲੀ ਪਾਈਪ ਹੈ ਜੀ।
ਖੇਤਾਂ ਦੇ ਪਾਣੀ ਦੇ ਲਈ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਕੰਮ ਕਰਵਾਇਆ?
ਜਿਹੜੇ ਪੀਣ ਵਾਲੇ ਪਾਣੀ ਵਾਲੀ ਪਾਈਪ ਹੈ ਜੀ, 3 ਇੰਚੀ ਪਾਈਪ ਹੈ ਜੀ, ਇਹ 5-4 ਕਿਲੋਮੀਟਰ ਪਾਈਪਲਾਈਨ ਇਹ ਵੀ ਪਵਾਤੀ ਅਸੀਂ ਪਿੰਡ ਦੇ ਵਿੱਚ ਜੀ। ਹੋਰ ਆ ਤੁਸੀਂ ਮੇਰੇ ਘਰ ਕੰਨੀ ਨਿਗਾਹ ਮਾਰ ਲਓ ਜੀ, ਆਹ ਛੱਪੜ ਨੂੰ ਅਸੀਂ ਨਿਕਾਸੀ ਵਾਲੀਆਂ ਪਾਈਪਾਂ ਪਾਉਣੀਆਂ ਸੀਗੀਆਂ ਜੀ। ਇਹ ਪਾਈਪ ਕੋਡ ਆਫ ਕੰਡਕਟ ਲੱਗਣ ਕਰਕੇ ਅਸੀਂ ਨਹੀਂ ਪਵਾ ਸਕੇ ਜੀ। ਤੇ ਬਿਜਲੀ ਦੇ ਟਰਾਂਸਫਾਰਮਰ ਮੈਨੂੰ ਲੱਗਦਾ ਘੱਟ ਤੋਂ ਘੱਟ ਮੈਂ 15 ਰਖਵਾਤੇ ਹੋਣਗੇ ਪਿੰਡ ਦੇ ਵਿੱਚ।
ਅੱਛਾ, ਅੱਛਾ। ਮਤਲਬ ਇੱਕ ਤਰ੍ਹਾਂ ਪਾਣੀ ਦੇ ਨਾਲ ਨਾਲ ਜੋ ਬਿਜਲੀ ਦੀ ਸਮੱਸਿਆ ਸੀ ਉਹਨੂੰ ਵੀ ਖਤਮ ਕੀਤਾ।
ਹਾਂਜੀ ਹਾਂਜੀ। ਤੇ ਸਕੂਲ ਦੇ ਵਿੱਚ ਵੀ ਇੰਟਰਲੌਕ ਟਾਇਲ ਅਸੀਂ ਲਵਾਈ ਹੈ, ਪਿੰਡ ਦੇ ਵਿੱਚ ਵੀ ਅਸੀਂ ਗਲੀਆਂ ਬਣਵਾਈਆਂ ਇੰਟਰਲੌਕ ਜੀ। ਸ਼ਮਸ਼ਾਨ ਘਾਟ ਨੂੰ ਕੱਚਾ ਰਸਤਾ ਸੀ, ਅਸੀਂ ਉਹ ਵੀ ਪੱਕਾ ਬਣਵਾਤਾ ਜੀ।
ਮਤਲਬ ਆਹੀ ਜੋ ਕਾਰਨ ਮੰਨ ਸਕਦੇ ਹਾਂ ਕਿ ਪਿੰਡ ਦੇ ਅੰਦਰ ਇੰਨੇ ਕੰਮ ਹੋਏ ਔਰ ਲੋਕਾਂ ਨੂੰ ਯਕੀਨ ਹੋਇਆ।
ਜੋ ਪਿੰਡ ਦੇ ਮੈਨੂੰ ਇੰਨਾ ਮੇਰੇ ਤੇ ਉਹਨਾਂ ਨੇ ਵਿਸ਼ਵਾਸ ਜਤਾਇਆ ਜੀ, ਮੈਥੋਂ ਉਹਨਾਂ ਨੇ ਇੱਕ ਚਾਹ ਦਾ ਕੱਪ ਵੀ ਨਹੀਂ ਪੀਤਾ ਜੀ।
ਬਿਨਾਂ ਕਿਸੇ ਲਾਲਚ ਤੋਂ ਰਾਤ ਨੂੰ ਮੇਰੀ ਖਾਤਰ ਪਹਿਰੇ ਵੀ ਲੱਗੇ ਤੇ ਮੇਰਾ ਉਹਨਾਂ ਨੇ ਡਟ ਕੇ ਸਾਥ ਦਿੱਤਾ ਜੀ। ਤੇ ਮੈਂ ਇਹ ਚੀਜ਼ ਕਦੇ ਵੀ ਨਹੀਂ ਭੁਲਾ ਸਕਦਾ ਜੀ, ਜੋ ਮੈਨੂੰ ਇੱਥੋਂ ਪਿੰਡ ਨੇ ਮੈਨੂੰ ਪਿਆਰ ਦਿੱਤਾ ਤੇ ਮੈਂ ਉਹਨਾਂ ਦੇ ਪਿਆਰ ਤੇ ਖਰਾ ਉਤਰੂੰਗਾ ਜੀ।
ਖਰਾ ਉਤਰੋ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਮੁੱਦੇ ਦੀ, ਤਾਂ ਕੀ ਮੁੱਦੇ ਲੈ ਕੇ ਆਪਾਂ ਸਰਪੰਚੀ ਚੋਣਾਂ ਸੀ?
ਮੁੱਦੇ ਜੀ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਤਾਂ ਨਸ਼ੇ ਦੀ ਹੈ ਜੀ। ਇਹ ਚੀਜ਼ ਦਾ ਅਸੀਂ ਸਰਕਾਰ ਦਾ ਸਹਿਯੋਗ ਚਾਹਾਂਗੇ ਜੀ, ਸਾਡਾ ਵੱਧ ਤੋਂ ਵੱਧ ਉਹ ਸਹਿਯੋਗ ਕਰੇ ਜੀ। ਤੇ ਵੀ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਜੀ, ਇਹ ਮੈਂ ਪਿੰਡ ਚੋਂ ਜਿਵੇਂ ਮਰਜ਼ੀ ਹੋਵੇ ਜੀ, ਬੇਸ਼ੱਕ ਦੀ ਆਪਦੀ ਜਾਨ ਦੀ ਕੁਰਬਾਨੀ ਦੇਣੀ ਪਵੇ ਜੀ, ਅਸੀਂ ਪਿੱਛੇ ਨਹੀਂ ਹਟਦੇ ਇਸ ਚੀਜ਼ ਤੋਂ।
ਮਤਲਬ ਇੰਨਾ ਵੱਡਾ ਪੱਕਾ ਨਿਰਣਾ ਹੈ?
ਹਾਂਜੀ, ਐਡਾ ਵੱਡਾ ਪੱਕਾ ਨਿਰਣਾ ਜੀ।
ਮਤਲਬ ਪਿੰਡ ਦੇ ਅੰਦਰ ਨਸ਼ੇ ਨੂੰ ਖਤਮ ਕਰਨ ਲਈ ਪੰਚਾਇਤ ਹਰ ਤਰ੍ਹਾਂ ਦਾ ਅਥਕ ਪ੍ਰਯਾਸ ਕਰੂਗੀ।
ਹਾਂਜੀ ਹਾਂਜੀ। ਤੇ ਜਿਸ ਦਿਨ ਅਸੀਂ ਧੰਨਵਾਦੀ ਦੌਰਾ ਸੀਗਾ ਜੀ, ਉਸ ਦਿਨ ਹੀ ਮੇਰੇ ਧੰਨਵਾਦੀ ਦੌਰੇ ਦੇ ਵਿੱਚ ਵਿੱਚ ਹੀ ਇੱਕ ਲੜਕੇ ਦੀ ਉਸ ਦਿਨ ਹੀ ਡੈਥ ਹੋ ਗਈ ਜੀ। ਤੇ ਜੋ ਉਹ ਹਾਲਾਂਕਿ ਉਹਨੇ ਮੈਨੂੰ ਵੋਟ ਪਾਈ ਸੀ, ਹੁਣ ਕੋਈ ਵੋਟ ਮੈਟਰ ਨਹੀਂ ਜੀ, ਹੁਣ ਜਿਹੜਾ ਮੇਰੇ ਤੇ ਪਿੰਡ ਵਾਲਿਆਂ ਨੇ ਵਿਸ਼ਵਾਸ ਜਤਾਇਆ ਜੀ ਤੇ ਮੈਂ ਉਹਨਾਂ ਦੇ ਵਿਸ਼ਵਾਸ ਤੇ।
ਮਤਲਬ ਕਿਤੇ ਨਾ ਕਿਤੇ ਉਹ ਗੱਲ ਤੁਹਾਡੇ ਦਿਲ ਨੂੰ ਲੱਗੀ। ਜੋ ਆਪਾਂ ਮੁੱਦੇ ਲੈ ਕੇ ਚੱਲੇ ਆ, ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਰਾਜਨੀਤੀ ਦੇ ਅੰਦਰ ਆਏ ਆ?
ਰਾਜਨੀਤੀ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਹੈ। ਜਿਹੜੇ ਮੇਰੇ ਮਿਸਿਜ਼ ਹੈ ਜੀ, ਉਹ ਪੰਜਾਬ ਦੇ ਪਹਿਲਾਂ ਮਹਿਲਾ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੀ ਜੀ, ਹੁਣ ਇਸ ਟਾਈਮ ਉਹ ਪੰਜਾਬ ਦੇ ਮਹਿਲਾ ਵਿੰਗ ਦੇ ਜੁਆਇੰਟ ਸੈਕਟਰੀ ਹੈ ਜੀ, ਜੁਆਇੰਟ ਸਕੱਤਰ ਹੈ ਜੀ।
ਮਤਲਬ ਰਾਜਨੀਤੀ ਨਾਲ ਕਿਤੇ ਨਾ ਕਿਤੇ ਪਰਿਵਾਰ ਪੁਰਾਣੇ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ।
ਹਾਂਜੀ।
ਔਰ ਇਹੀ ਚੀਜ਼ ਮੰਨਦੇ ਆ ਕਿ ਪਿੰਡ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਊਗਾ ਕਿ ਮੌਕੇ ਤੇ ਜੋ ਸਰਕਾਰ ਹੈ ਤਾਂ ਵਿਕਾਸ ਪਿੰਡ 'ਚ ਦੁੱਗਣੀ ਗਤੀ ਨਾਲ ਹੋਊਗਾ।
ਹਾਂਜੀ ਸਰ। ਤੇ ਬਾਕੀ ਸਾਡੇ ਪਿੰਡ ਜਿਹੜਾ ਸੁਬਾਹ ਵਾਲੇ ਟਾਈਮ ਹੈ ਜੀ, ਬੱਚੇ ਜ਼ਿਆਦਾ ਹੋ ਜਾਂਦੇ ਆ, ਇੱਕ ਘੁੱਦਾ ਯੂਨੀਵਰਸਿਟੀ ਕਰਕੇ ਸਵਾਰੀ ਜ਼ਿਆਦਾ ਪੈਂਦੀ ਸੀ ਜੀ। ਤੇ ਇੱਕ ਬੱਸ ਅਸੀਂ ਕਹਿ ਕੇ ਆਪਣੇ ਪਿੰਡ ਨੂੰ ਸਪੈਸ਼ਲ ਲਵਾਤੀ ਜੀ, ਜੋ ਬਠਿੰਡੇ ਤੋਂ ਆਉਂਦੀ ਹੈ ਤੇ ਉਹ ਮੇਰੇ ਪਿੰਡ ਤੋਂ ਹੀ ਮੁੜਦੀ ਹੈ ਜੀ। ਤੇ ਮੈਨੂੰ ਉਹ ਬੱਸ ਦਾ ਵੀ ਬੈਨੀਫਿਟ ਮਿਲਿਆ ਜੀ, ਉਸ ਬੱਸ ਦਾ ਕਰਕੇ ਮੈਨੂੰ 100 ਵੋਟ ਉਸ ਦਾ ਕਰਕੇ ਵੀ ਪਈ ਹੈ ਜੀ।
ਵਾਹ ਜੀ ਵਾਹ। ਆਪਣੇ ਪਿੰਡ ਦੇ ਅੰਦਰ ਕਿੰਨੇ ਵੋਟ ਸੀ ਟੋਟਲ, ਕਿੰਨੇ ਪੋਲ ਹੋਏ ਔਰ ਕਿੰਨੇ ਤੁਹਾਨੂੰ ਮਿਲੇ?
ਟੋਟਲ ਵੋਟ ਇੱਥੇ 3000 ਦੇ ਕਰੀਬ ਹੈ ਜੀ ਮੇਰੇ ਪਿੰਡ ਦੀ ਵੋਟ ਜੀ।
ਔਰ ਪੋਲ ਕਿੰਨਾ ਕੁ ਵੋਟ ਹੋਇਆ?
2400 ਵੋਟ ਪੋਲ ਹੋਈ ਹੈ ਜੀ, ਜਿਹਦੇ ਵਿੱਚੋਂ ਸਾਨੂੰ 1248 ਵੋਟਾਂ ਮਿਲੀਆਂ।
1248 ਸਿਰਫ ਤੁਹਾਨੂੰ ਮਿਲੀਆਂ?
ਜੀ ਸਰ।
2400 ਚੋਂ, ਮਤਲਬ 50% ਤੋਂ ਵੱਧ ਵੋਟਾਂ ਜੋ ਤੁਹਾਡੇ ਬੰਨੇ ਪਈਆਂ।
ਜੀ ਸਰ।
ਔਰ ਜਿੱਤ ਕਿੰਨੇ ਵੋਟ ਦੀ ਹੋਈ ਹੈ?
ਜਿੱਤ 78 ਵੋਟਾਂ ਤੇ ਹੋਈ ਹੈ।
78 ਵੋਟ ਤੇ, ਮਤਲਬ ਆਪਾਂ ਜਿਹਨੂੰ ਵੱਡਾ ਮੁਕਾਬਲਾ ਬੋਲ ਸਕਦੇ ਹਾਂ ਔਰ ਵੱਡੀ ਜਿੱਤ ਬੋਲ ਸਕਦੇ ਹਾਂ।
ਹਾਂਜੀ, ਹਾਂਜੀ।
ਪੂਰੇ ਕੜੇ ਮੁਕਾਬਲੇ ਤੋਂ ਬਾਵਜੂਦ, ਇੰਨਾ ਜ਼ੋਰ ਲੱਗਣ ਤੋਂ ਬਾਅਦ ਵੀ 78 ਵੋਟ ਦੀ ਜਿੱਤ ਫਿਰ ਵੀ ਹੋਈ। ਜੋ ਪਿੰਡ ਨੇ ਇੰਨਾ ਮਾਣ ਬਖਸ਼ਿਆ ਤੁਹਾਨੂੰ, ਕੋਈ ਸ਼ੁਕਰਾਨੇ ਲਈ ਕਹਿਣਾ ਚਾਹੋਗੇ ਪਿੰਡ ਨੂੰ?
ਮੈਂ ਤਾਂ ਇਦੂੰ ਜ਼ਿਆਦਾ ਉਹਨਾਂ ਦਾ ਸ਼ੁਕਰਾਨਾ ਕੀ ਕਰ ਸਕਦਾ ਜੀ, ਮੈਂ ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਜੋ ਮੇਰੇ ਬਰਾਬਰ ਸੀ ਉਹ ਜੀ ਪੈਸੇ 'ਚ ਵੀ ਧਨਾਢ ਲੋਕ ਸੀਗੇ ਜੀ, ਜਿਹਨੇ ਮੈਨੂੰ ਵੋਟਾਂ ਪਾਈਆਂ ਜੀ, ਮੇਰੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਤੇ ਮੈਥੋਂ ਕਿਸੇ ਨੇ ਉਹਨਾਂ ਨੇ ਚਾਹ ਦਾ ਕੱਪ ਵੀ ਨਹੀਂ ਪੀਤਾ ਜੀ, ਦਾਰੂ ਤਾਂ ਪੀਣੀ ਕੀ ਸੀ ਜੀ, ਉਹਨਾਂ ਨੇ ਨਾ ਕੋਈ ਪੈਸੇ ਦਾ ਲਾਲਚ ਕੀਤਾ ਕਿਸੇ ਤਰ੍ਹਾਂ ਦਾ ਜੀ।
ਮਤਲਬ ਪਿੰਡ ਨੇ ਵੋਟ ਵੀ ਦਿੱਤੇ ਔਰ ਸਪੋਰਟ ਵੀ।
ਜੀ ਸਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਹੈ ਜੀ, ਦਰਸ਼ਕਾਂ ਨੂੰ ਦੱਸੋ।
ਰਾਜਾ ਸਿੰਘ।
ਰਾਜਾ ਸਿੰਘ, ਪਿੰਡ ਤੋਂ ਹੀ ਹੋ ਤੁਸੀਂ?
ਹਾਂ, ਪਿੰਡ ਤੋਂ ਹੀ।
ਤਾਂ ਜਿਵੇਂ ਤੁਸੀਂ ਸਰਪੰਚ ਨੂੰ ਅੱਜ ਮਿਲਣ ਆਏ ਹੋ, ਕੀ ਲੱਗਦਾ ਕਿਸ ਤਰ੍ਹਾਂ ਦੀ ਸ਼ਖਸੀਅਤ ਹੈ, ਕਿੰਨਾ ਵਿਸ਼ਵਾਸ ਹੈ ਇਹਨਾਂ ਤੇ?
ਉਹ ਤਾਂ ਸਾਡੇ ਲੱਗਦੇ ਵੱਡੇ ਥਾਂ ਲੱਗਦੇ ਆ ਜੀ, ਚਾਚੇ ਥਾਂ ਦੇ।
ਹੂੰ ਹੂੰ
ਉਹ ਮਤਲਬ ਵੀ ਸਾਡੇ ਜਿਹੜੇ ਪਹਿਲਾਂ ਘਰ ਸੀ ਪੁਰਾਣੇ, ਸਾਡੇ ਇਕੱਠੇ ਸੀਗੇ ਜੀ।
ਹੂੰ
ਅਸੀਂ ਤਾਂ ਸਰਪੰਚ ਸਾਹਿਬ ਨੂੰ ਇਹੀ ਆਂਹਦੇ ਹਾਂ ਜੀ ਵੀ ਪਿੰਡ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਆ।
ਹੂੰ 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 ਹੂੰ
ਨਸ਼ਾ ਹੋਇਆ ਜਾਂ ਕੋਈ ਹੋਰ ਆ, ਜਾਂ ਵੀ ਸਕੂਲਾਂ 'ਚ ਵੀ ਪੂਰੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ।
ਤੁਹਾਨੂੰ ਭਰੋਸਾ ਹੈ ਕਿ ਕਰਨਗੇ ਸਰਪੰਚ ਸਾਹਿਬ?
ਜੀ ਕਰਨਗੇ, ਕਰਨਗੇ, ਕਰਨਗੇ। ਬਾਕੀ ਜੀ ਇਹਨਾਂ ਦਾ ਐਂ ਵੀ ਆ ਨਾ ਜੀ, ਇਹ ਕੋਈ ਐਂ ਨਹੀਂ, ਜਿਹੜੀ ਗਰੀਬ ਜਨਤਾ ਸੀਗੀ ਸਾਰੀ, ਉਹ ਗਰੀਬ ਜਨਤਾ ਨੇ ਇੱਥੋਂ ਤੱਕ ਹੀ ਤੁਲ ਗਏ ਉਹ, ਉਹਨਾਂ ਨੇ ਵੀ ਫੰਡ ਵੀ ਇਹਨਾਂ ਨੂੰ ਉਹ ਕਰੇ ਦਿੱਤੇ ਸਰਪੰਚ ਸਾਹਿਬ ਨੇ, ਕੋਲੋਂ ਦਿੱਤੇ ਜੀ।
ਹੂੰ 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 ਮਤਲਬ ਕੋਲੋਂ ਮਤਲਬ ਪੈਸਾ ਵੀ ਦਿੱਤਾ ਹੈ।
ਹਾਂ, ਜਿਹੜੇ ਦਿਹਾੜੀਦਾਰ ਬੰਦੇ ਸੀਗੇ ਉਹਨਾਂ ਨੇ 10 15 15 ਦਿਹਾੜੀਆਂ ਵੀ ਛੱਡੀਆਂ ਆਪਦੀਆਂ ਸਾਰੀਆਂ, ਕੋਲੋਂ ਫੰਡ ਵੀ ਦਿੱਤੇ ਉਹਨਾਂ ਨੇ।
ਹਾਂਜੀ। ਹੂੰ ਹੂੰ
ਇਹਨਾਂ ਦੇ ਘਰੇ ਪਾਣੀ ਦਾ ਕੱਪ ਵੀ ਨਹੀਂ ਪੀਤਾ, ਮਤਲਬ ਇੰਨੀ ਸਪੋਰਟ ਕੀਤੀ ਜੀ।
ਸਰਪੰਚ ਸਾਹਿਬ, ਜਿਵੇਂ ਤੁਹਾਡੇ ਨਾਲ ਜੋ ਬੈਠੇ ਨੇ ਬੰਦੇ ਦੱਸ ਰਹੇ ਹੈ ਕਿ ਪਿੰਡ ਨੇ ਤਨ ਮਨ ਤੇ ਧਨ ਦੇ ਨਾਲ ਵੀ ਸਪੋਰਟ ਕੀਤੀ।
ਬਿਲਕੁਲ ਕੀਤੀ ਹੈ ਜੀ, ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ ਜੀ। ਉਹਨਾਂ ਨੇ ਵੀ ਮੈਥੋਂ ਤਾਂ ਉਹਨਾਂ ਨੇ ਕੀ ਪੈਸੇ ਦੀ ਡਿਮਾਂਡ ਕਰਨੀ ਸੀ, ਉਲਟਾ ਉਹਨਾਂ ਨੇ ਆਪਦੀ ਹੈਸੀਅਤ ਦੇ ਮੁਤਾਬਕ ਕਿਸੇ ਨੇ ਜਿਵੇਂ ਸਰਿਆ ਉਹਨਾਂ ਨੇ, ਕਿਸੇ ਨੇ 1000, ਕਿਸੇ ਨੇ 500, ਵੀ ਮੈਨੂੰ ਆਪਦੇ ਕੋਲੋਂ ਉਹਨਾਂ ਨੇ ਦਿੱਤਾ ਜੀ।
ਹੂੰ ਤਾਂ ਦਰਸ਼ਕੋ, ਜਿਵੇਂ ਤੁਸੀਂ ਜਾਣਕਾਰੀ 'ਚ ਜੋ ਸੁਣਿਆ, ਸਰਪੰਚ ਪ੍ਰਤੀਨਿਧੀ ਨੇ ਜੋ ਗੱਲ ਦੱਸੀ ਉਹ ਚੌਂਕਾਉਣ ਵਾਲੀ ਹੈ। ਅਕਸਰ ਆਪਾਂ ਦੇਖਦੇ ਹਾਂ ਕਿ ਚੋਣਾਂ ਦੇ ਅੰਦਰ ਜਦੋਂ ਚੋਣ ਲੜੇ ਜਾਂਦੇ ਆ ਤਾਂ ਕਈ ਤਰ੍ਹਾਂ ਦੇ ਲਾਲਚ ਜੋ ਪਿੰਡ ਨੂੰ ਦਿੱਤੇ ਜਾਂਦੇ ਆ, ਪਰ ਇੱਕ ਐਸਾ ਪਿੰਡ ਜਿੱਥੇ ਚੋਣ ਲੜਨ ਵਾਲੇ ਬੰਦੇ ਨੂੰ ਪਿੰਡ ਨੇ ਵੋਟ ਦੇ ਨਾਲ ਨੋਟ ਵੀ ਦਿੱਤੇ। ਸਰਪੰਚ ਨੇ ਵਾਅਦਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਜੋ ਵੀ ਪਿੰਡ ਦੀਆਂ ਸਮੱਸਿਆ ਨੇ ਉਹਨਾਂ ਨੂੰ ਛੇਤੀ ਦੂਰ ਕਰਨ ਦਾ ਪ੍ਰਯਾਸ ਕੀਤਾ ਜਾਊਗਾ ਔਰ ਵਿਕਾਸ ਕਾਰਜਾਂ 'ਚ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਕੀਤਾ ਜਾਊਗਾ। ਫਿਰ ਇਸੇ ਤਰ੍ਹਾਂ ਇੱਕ ਨਵੇਂ ਪਿੰਡ 'ਚ ਨਵੀਂ ਜਾਣਕਾਰੀ ਨਾਲ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ।